ਸਮੁੱਚੀ ਮਾਨਵਤਾ ਦੇ ਗਿਆਨ ਦਾਤਾ ਰੱਬੀ ਬਖਸ਼ਿਸ਼ਾਂ ਨਾਲ ਸਰਸ਼ਾਰ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸਜ ਬੈਠੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ। ਆਦਿ ਕਾਲ ਵੇਲੇ ਮਨੁੱਖ ਜੰਗਲਾਂ ਵਿੱਚ ਰਹਿੰਦਾ ਸੀ। ਜੰਗਲਾਂ ਵਿੱਚ ਉਦੋਂ ਆਦਮੀਆਂ ਦੀ ਗਿਣਤੀ ਬਹੁਤ ਘੱਟ ਸੀ। ਫਿਰ ਸਹਿਜੇ ਸਹਿਜੇ ਮਨੁੱਖੀ ਦਿਮਾਗ ਵਿਕਾਸ ਕਰਦਾ ਗਿਆ। ਵਿਕਾਸ ਕਰਦਿਆਂ ਕਰਦਿਆਂ ਮਨੁੱਖਾਂ ਦੀ ਗਿਣਤੀ ਵੱਧ ਗਈ। ਪਹਿਲਾਂ ਇਹ ਬਦਨ ਤੇ ਕੱਪੜੇ ਵੀ ਨਹੀਂ ਸੀ ਪਾਉਂਦਾ। ਫਿਰ ਇਹਨੇ ਕੇਲੇ ਵਰਗੇ ਦਰਖਤਾਂ ਜਾਂ ਵੱਡੇ ਪੱਤੇ ਵਾਲੇ ਦਰਖਤਾਂ ਨਾਲ ਆਪਣਾ ਨੰਗੇਜ ਕੱਜਣਾ ਆਰੰਭ ਕਰ ਦਿੱਤਾ। ਥੋੜ੍ਹਾ ਜਿਹਾ ਹੋਰ ਤਰੱਕੀ ਕੀਤੀ ਮਨੁੱਖ ਨੇ, ਜੰਗਲਾਂ ਵਿੱਚ ਆਪਣੀਆਂ ਝੌਂਪੜੀਆਂ ਜਾਂ ਰਿਹਾਇਸ਼ ਦਾ ਪ੍ਰਬੰਧ ਕੀਤਾ। ਫਿਰ ਇਹਦੀ ਗਿਣਤੀ ਵੱਧਦੀ ਗਈ, ਗਿਣਤੀ ਵੱਧਦੀ ਗਈ। ਮਨੁੱਖ ਨੇ ਫਿਰ ਕੁਝ ਟਿਕਾਣੇ ਕਾਇਮ ਕਰ ਲਏ ਔਰ ਉਹਨਾਂ ਨੂੰ ਪਿੰਡਾਂ ਦਾ ਰੂਪ ਦਿੱਤਾ। ਜਦੋਂ ਪਿੰਡਾਂ ਦਾ ਰੂਪ ਦਿੱਤਾ, ਇੱਕ ਦੂਜੇ ਦੀ ਪਛਾਣ ਬਣਾਉਣ ਵਾਸਤੇ ਮਨੁੱਖ ਨੇ ਤਰੱਕੀ ਕਰਦਿਆਂ ਨਾਮ ਰੱਖਣੇ ਸ਼ੁਰੂ ਕਰ ਦਿੱਤੇ। ਪਹਿਲਾਂ ਪਹਿਲ ਬੰਦੇ ਦਾ ਨਾਮ ਨਹੀਂ ਸੀ ਰੱਖਿਆ ਜਾਂਦਾ ਜਦੋਂ ਇਹਦੀ ਗਿਣਤੀ ਥੋੜ੍ਹੀ ਸੀ। ਜਿਵੇਂ ਜਿਵੇਂ ਮਨੁੱਖ ਪਿੰਡਾਂ ਵਿੱਚ ਰਹਿਣਾ ਆਰੰਭ ਕਰ ਦਿੱਤਾ, ਜੰਗਲਾਂ ਚੋਂ ਬਾਹਰ ਨਿਕਲਿਆ, ਇਹਨੇ ਤਰੱਕੀ ਕੀਤੀ, ਅੱਗ ਬਾਲਣੀ ਸਿੱਖ ਲਈ। ਫਿਰ ਇਹਨਾਂ ਨੇ ਇੱਕ ਦੂਜੇ ਦੀ ਪਹਿਚਾਣ ਵਾਸਤੇ ਨਾਮ ਰੱਖਣਾ ਸ਼ੁਰੂ ਕਰ ਦਿੱਤਾ। ਮਿਸਾਲ ਵਜੋਂ 50 ਬੰਦੇ ਖਲੋਤੇ ਨੇ, ਉਹਨਾਂ ਵਿੱਚੋਂ ਆਪਾਂ ਇੱਕ ਨੂੰ ਬੁਲਾਉਣਾ। ਉਹਨੂੰ ਬੁਲਾਉਣ ਵਾਸਤੇ ਜ਼ਰੂਰੀ ਉਸ ਦੀ ਕੋਈ ਸ਼ਨਾਖਤ, ਉਸ ਦਾ ਕੋਈ ਨਾਮ ਹੋਣਾ ਬੜਾ ਲਾਜ਼ਮੀ ਹੈ। ਫਿਰ ਨਾਮ ਰੱਖਣਾ ਸ਼ੁਰੂ ਕਰ ਦਿੱਤਾ ਤੇ ਜਦੋਂ ਇਹਦੀ ਗਿਣਤੀ ਬਹੁਤਾਤ ਵਿੱਚ ਹੋ ਗਈ, ਜਦੋਂ ਇਹ ਕਸਬਿਆਂ ਤੇ ਸ਼ਹਿਰਾਂ ਵਿੱਚ ਵਸਣ ਲੱਗ ਪਿਆ ਤੇ ਇਹਨਾਂ ਨੇ ਗੋਤਾਂ ਘੜੀਆਂ। ਗੋਤਾਂ ਦੀ ਹੋਂਦ ਸ਼ੁਰੂ ਵਿੱਚ ਆਈ, ਹੋਂਦ ਵਿੱਚ ਆਈ। ਗੋਤਾਂ ਆਪਣੇ ਵਡੇਰਿਆਂ ਦੇ ਨਾਮ ਤੇ ਘੜੀਆਂ ਗਈਆਂ, ਵਡੇਰਿਆਂ ਦੇ ਨਾਮ ਤੇ ਜਾਂ ਕੋਈ ਨਾ ਕੋਈ ਕਾਰਨ ਬਣਦਾ ਰਿਹਾ। ਜਿਸ ਗੋਤ ਨਾਲ ਸੰਬੰਧਿਤ ਇਸ ਨਗਰ ਵਿੱਚ ਰਹਿਣ ਵਾਲੇ ਸੱਜਣ ਸਤਿਗੁਰੂ ਦੇ ਪਾਵਨ ਦਰਬਾਰ ਵਿੱਚ ਜੁੜ ਬੈਠੇ ਨੇ, ਇਹ ਲਗਭਗ ਭੁੱਲਰ ਗੋਤ ਨਾਲ ਸੰਬੰਧ ਰੱਖਦੇ ਨੇ। ਜਾਣੀ ਪਹਿਚਾਣ ਬਣਾਉਣ ਵਾਸਤੇ ਗੋਤਾਂ ਹੋਂਦ ਵਿੱਚ ਆਈਆਂ। ਤੇ ਭੁੱਲਰ ਗੋਤ ਦਾ ਨਾਮਕਰਨ ਕਿਵੇਂ ਹੋਇਆ? ਭਾਈ ਹੁਸ਼ਿਆਰ ਸਿੰਘ ਦਲੇਹ ਨੇ ਇੱਕ ਪੁਸਤਕ ਲਿਖੀ ਹੈ, ਉਹਦਾ ਨਾਮ ਹੈ ਜੱਟਾਂ ਦੀਆਂ 101 ਗੋਤਾਂ। ਉਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਭੁੱਲਰ ਗੋਤ ਦੀ ਹੋਂਦ ਆਉਣ ਦਾ ਵੱਡਾ ਕਾਰਨ ਹੈ ਕਿ ਜ਼ਿਆਦਾਤਰ ਇਸ ਕਬੀਲੇ ਦੇ ਲੋਕ ਜਿਹੜੇ ਜ਼ਿਮੀਂਦਾਰੇ ਖਿੱਤੇ ਨਾਲ ਸੰਬੰਧ ਰੱਖਦੇ ਸਨ, ਇਹਨਾਂ ਦੇ ਵੱਡ ਵਡੇਰੇ ਪਹਿਲਾਂ ਆਦਿ ਕਾਲ ਵੇਲੇ ਜਿਹੜੇ ਸਨ ਉਹ ਸ਼ਿਵ ਜੀ ਦੇ ਉਪਾਸ਼ਕ ਸਨ ਤੇ ਸ਼ਿਵ ਜੀ ਨੂੰ ਭੋਲਾ ਵੀ ਕਿਹਾ ਜਾਂਦਾ, ਭੋਲੇ ਨਾਥ ਜਾਂ ਭੋਲਾ ਜੀ ਕਰਕੇ ਉਹਨੂੰ ਯਾਦ ਕੀਤਾ ਜਾਂਦਾ ਹੈ। ਤੇ ਮੈਂ ਤਾਂ ਇਹ ਵੀ ਅੱਜ ਪੜ੍ਹਿਆ ਵੀ ਭੋਲੇ ਨਾਥ ਵੀ ਜਿਹੜਾ ਸੀ ਉਹ ਵੀ ਜੱਟ ਸੀ।
ਉਹ ਵੀ ਖੇਤੀਬਾੜੀ ਨਾਲ, ਜ਼ਿਮੀਂਦਾਰੇ ਨਾਲ ਸੰਬੰਧ ਰੱਖਦਾ ਸੀ ਤੇ ਭੋਲੇ ਨਾਥ ਦਾ ਜਾਣੀ ਸ਼ਿਵ ਜੀ ਨੂੰ ਮੰਨਣ ਵਾਲੇ ਲੋਕਾਂ ਨੇ ਸਹਿਜੇ ਸਹਿਜੇ ਆਪਣੀ ਇੱਕ ਗੋਤ ਬਣਾਈ ਤੇ ਉਹਦਾ ਨਾਮ ਵੀ ਭੋਲੇਨਾਥ ਹੀ ਰੱਖ ਦਿੱਤਾ, ਜਿਹੜੀ ਬਦਲਦੀ ਬਦਲਦੀ ਭੁੱਲਰ ਬਣ ਗਈ। ਹੁਸ਼ਿਆਰ ਸਿੰਘ ਦਲੇਹ ਨੇ ਜੱਟਾਂ ਦੀਆਂ 101 ਗੋਤਾਂ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਤੇ ਹਰ ਗੋਤ ਦਾ ਕੋਈ ਨਾ ਕੋਈ ਆਪਣਾ ਵਡੇਰਾ ਹੁੰਦਾ ਹੈ। ਜਿਵੇਂ ਪਰਿਵਾਰ ਦਾ ਮੁਖੀ ਆਪਣੇ ਪਰਿਵਾਰ ਲਈ ਬਹੁਤ ਵੱਡੀ ਮਿਹਨਤ ਕਰਦਾ ਹੈ, ਉਹਨਾਂ ਲਈ ਜਾਇਦਾਦ ਬਣਾਉਂਦਾ ਹੈ, ਦੇਸ਼ ਪ੍ਰਦੇਸ਼ ਜਾਂਦਾ ਹੈ, ਇਸ ਤਰ੍ਹਾਂ ਹਰ ਗੋਤ ਦੇ ਵਡੇਰੇ ਨੇ ਆਪਣੀ ਉੱਮਤ ਲਈ ਕੋਈ ਨਾ ਕੋਈ ਕੁਰਬਾਨੀ ਕੀਤੀ, ਉਹਨਾਂ ਲਈ ਕੋਈ ਨਾ ਕੋਈ ਅਹਿਸਾਨ ਕੀਤਾ। ਤੇ ਜਦੋਂ ਉਹ ਦੁਨੀਆ ਤੋਂ ਰੁਖਸਤ ਲੈ ਜਾਂਦਾ ਹੈ, ਜੇ ਉਹ ਪਰਮੇਸ਼ਰ ਦੀ ਬੰਦਗੀ ਵਾਲਾ ਹੋਵੇ, ਉਹਨੇ ਆਪਣੀ ਉੱਮਤ ਲਈ ਕੁਝ ਕੀਤਾ ਹੋਵੇ ਜਾਂ ਆਪਣੀ ਉੱਮਤ ਲਈ ਸ਼ਹਾਦਤ ਦਾ ਜਾਮ ਪੀਤਾ ਹੋਵੇ, ਉਹਦੀ ਉੱਮਤ ਉਹਨੂੰ ਮੰਨਣ ਵਾਲੇ ਫਿਰ ਉਹਦੀਆਂ ਯਾਦਗਾਰਾਂ ਕਾਇਮ ਕਰਦੇ।